ਖਬਰ ਜਿਹੀ ਕਰਨ ਜਾ ਰਹੇ ਹਾਂ, ਖਬਰ ਰਿਸਕ ਵਾਲੀ ਹੈਗੀ ਆ। ਮੇਰਾ ਸਾਥੀ ਵੀ ਨਾਲ ਬੈਠਾ ਹੈਗਾ। ਭੇਸ ਵੀ ਅਸੀਂ ਚੇਂਜ ਕਰਾਂਗੇ ਆਪਣਾ। GURUHARSAHAI ਦੇ ਵਿੱਚ ਚਿੱਟਾ ਵਿਕ ਰਿਹਾ, GURUHARSAHAI ਦੇ ਵਿੱਚ ਕੀ ਕੁਝ ਵਿਕ ਰਿਹਾ। ਪੈਸੇ ਮੇਰੇ ਹੱਥ 'ਚ ਨੇ ਤੇ ਅਸੀਂ ਕੁਝ ਖਰੀਦਣ ਜਾ ਰਹੇ ਹਾਂ, ਮੈਂ ਆਪਣੇ ਸਾਥੀ ਨੂੰ ਦੇ ਰਿਹਾ ਤੇ ਬਿਲਕੁਲ ਥਾਣੇ ਦੇ ਗੇਟ ਦੇ ਬਾਹਰ ਅਸੀਂ ਖੜੇ ਹਾਂ ਤੇ ਇੱਥੋਂ ਅਸੀਂ ਕਾਰਵਾਈ ਜਿਹੜੀ ਹੁਣ ਪਾਉਣ ਲੱਗੇ ਹੈਗੇ।
ਲੈ ਕਿੰਨੇ ਲੈਣੀ?
ਪੱਤਾ ਦੇ ਦੇ, ਪੈਸੇ ਲੈ, ਪਤਾ ਕਰਨ ਆਇਆ ਮੈਂ।
ਕਿਵੇਂ?
ਤੂੰ ਰਹਿਣ ਦੇ, ਗਾਭਾ ਲੈ।
ਗੋਲੀ ਉਹ ਦੇ ਦਈਏ ਤੇ।
ਕਿਹੜੀ?
ਵੱਡੀ।
ਵੱਡੀ ਗੋਲੀ ਕਿਹੜੀ? ਦੇ ਫਿਰ, ਮੈਂ ਹੁਣ ਗੋਲੀ ਲੈਣੀ ਨਾ।
ਆ ਦੂਜੀਆਂ ਹੀ ਆ।
ਖਰਚਾ ਕੀਤਾ ਐਵੇਂ।
ਤੂੰ ਨਹੀਂ, ਮੈਂ ਗੋਲੀ ਲੈਣੀ, ਮੈਨੂੰ ਗੋਲੀ ਦੇ, ਮੇਰੇ ਪੈਸੇ ਦੇ। ਮੈਂ ਪਿਆ, ਤੂੰ ਮੇਰਾ ਵੀਰ ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ। ਤੂੰ ਗੋਲੀ ਦੇ ਮੈਨੂੰ। ਨਹੀਂ ਕਰੇਂਗਾ ਰੋਜ਼ ਮੈਨੂੰ?
ਆ ਜੀ।
ਕਿੰਨੇ ਵਜੇ ਆਵਾਂ ਕਰਾਂ?
ਤੜਕੇ।
ਸ਼ਾਮੀ, ਸ਼ਾਮੀ ਚਾਹੀਦੀ ਮੈਨੂੰ, ਸ਼ਾਮੀ।
ਸ਼ਾਮ ਨੂੰ ਚਾਹੀਦੀ ਤਾਂ ਵੀ ਮਿਲਦੀ ਤੇ ਇੱਥੇ 2 ਵਜੇ ਤੱਕ ਤਾਂ ਅਸੀਂ ਇੱਥੇ ਹੋਵਾਂਗੇ।
ਮਹਿੰਗੀ ਲਾ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਇੱਕ ਖਬਰ ਜਿਹੀ ਕਰਨ ਜਾ ਰਹੇ ਹਾਂ, ਖਬਰ ਰਿਸਕ ਵਾਲੀ ਹੈਗੀ ਆ। ਮੇਰਾ ਸਾਥੀ ਵੀ ਨਾਲ ਬੈਠਾ ਹੈਗਾ। ਭੇਸ ਵੀ ਅਸੀਂ ਚੇਂਜ ਕਰਾਂਗੇ ਆਪਣਾ ਤੇ ਕੋਸ਼ਿਸ਼ ਕਰਦੇ ਹਾਂ। GURUHARSAHAI ਦੇ ਵਿੱਚ ਚਿੱਟਾ ਵਿਕ ਰਿਹਾ, GURUHARSAHAI ਦੇ ਵਿੱਚ ਕੀ ਕੁਝ ਵਿਕ ਰਿਹਾ। ਪੈਸੇ ਮੇਰੇ ਹੱਥ 'ਚ ਨੇ ਤੇ ਅਸੀਂ ਕੁਝ ਖਰੀਦਣ ਜਾ ਰਹੇ ਹਾਂ, ਮੈਂ ਆਪਣੇ ਸਾਥੀ ਨੂੰ ਦੇ ਰਿਹਾ ਤੇ ਬਿਲਕੁਲ ਥਾਣੇ ਦੇ ਗੇਟ ਦੇ ਬਾਹਰ ਅਸੀਂ ਖੜੇ ਹਾਂ ਤੇ ਇੱਥੋਂ ਅਸੀਂ ਕਾਰਵਾਈ ਜਿਹੜੀ ਹੁਣ ਪਾਉਣ ਲੱਗੇ ਹੈਗੇ ਹਾਂ।
ਚੱਲਦੇ ਆ, ਦੇਖੋ ਕਿਹੜੀ ਮਿਲਦੀ ਹੈ, ਚਿੱਟਾ ਮਿਲਦਾ ਹੈ ਕਿ ਕੋਈ ਗੋਲੀ ਮਿਲਦੀ ਹੈ। ਆ ਰਹੀ ਹੈ ਆਵਾਜ਼? ਬਿਲਕੁਲ ਫਰੀਦਕੋਟ ਤੇ ਬੱਸਾਂ ਦੇ ਅੱਗੇ ਬੋਰਡ। ਇੱਥੇ ਹੀ ਜਨਤਾ ਕਹਿੰਦੀ ਹੈ, ਲੋਕ ਕਹਿੰਦੇ ਨੇ, ਪੀੜਤ ਕਹਿੰਦੇ ਨੇ ਕਿ ਸਾਨੂੰ ਇੱਥੇ ਗੋਲੀ ਗੋਲੀ ਮਿਲਦੀ ਹੈ। ਅੱਜ GURUHARSAHAI LIVE ਦੀ ਟੀਮ ਮਿਲੂ ਇੱਕ ਅੱਧੀ?
ਕੀ?
ਦੋ। ਕੀ ਰੇਟ ਕੀ ਹੈ?
ਚਾਰ ਦੋ।
ਮਹਿੰਗੀ ਆ ਯਾਰ, ਇੰਨੇ ਨਹੀਂ ਹੈਗੇ।
ਨਹੀਂ, ਨਹੀਂ ਹੈਗੀ।
ਮੈਂ ਮੂੰਹ ਬੰਨ ਸਾਰੇ ਪੁੱਛਦੇ ਆ।
ਕਿੱਥੋਂ ਦਾ?
ਕੀ?
ਹੈਂ?
ਚੱਪੜੀ ਕੀ ਪਿੰਡ ਆ ਯਾਰ, ਮਰੇ ਪਏ ਆ।
ਸਰਕਾਰੀ ਮਿਲੂਗੀ ਪ੍ਰਾਈਵੇਟ ਵਾਲੀ? ਕਿੱਥੋਂ ਲੈ ਲੈਂਦੇ ਜੇ, ਦੱਸ ਦਿਓ ਮੈਨੂੰ ਵੀ। ਸ਼ਕਲ ਨਹੀਂ ਲਾਉਣੀ ਖੋਤਿਆ। ਆ ਸਾਹਮਣੇ ਮਾਮੇ ਦੀ ਦੁਕਾਨ ਆ। ਦੋ ਦੇ ਦੇ। 40 ਰੁਪਏ ਕਿ 30 ਰੁਪਏ? ਚੱਪੜ 21 ਤੋਂ ਪੈਸੇ ਡਿੱਗ ਪਈ ਹੈ। ਉਹ ਨਹੀਂ ਹੈ ਬਾਬੇ, 40 ਦੀ ਦੇ ਰਹੇ ਹੋ ਨਾ?
ਮੈਡਮ ਕਿੰਨੇ ਵਜੇ ਆਉਂਦੀ ਹੈ?
9 ਵਜੇ।
ਕਦੋਂ ਆਈ ਹੈ ਜੀ?
ਇੱਥੇ ਗਈ ਹੂੰ।
ਮੈਂ ਲੈ ਆਵਾਂ।
ਉਹ
ਉਹ ਨਹੀਂ, ਇਹ ਕੁਛ ਨਹੀਂ ਆਂਦੀ।
ਇਹ ਕੰਜੇ ਰੱਖੀ ਬੈਠਾ ਬਾਬਾ। 5 mg ਵਾਲੀ ਗਾਬਾ ਮਿਲ ਜਾਏਗਾ? ਗਾਬਾ ਕਿਹਦੇ ਕੋਲ? ਗਾਬਾ ਕਿਹਦੇ ਕੋਲ ਮਿਲੇਗਾ? ਗਾਬਾ ਕਿਹਦੇ ਕੋਲ ਮਿਲੇਗਾ? 40 ਲਾ ਲਾ। ਓ ਯਾਰ, ਓ ਯਾਰ, ਮੈਂ ਹੋਰ ਕੁਛ ਵੀ ਖਾਣਾ ਹੈ। ਹੈਂ? ਬੁਰਾ ਹਾਲ ਹੀ ਹੋਇਆ ਪਿਆ। ਵੇਖ ਲੈ ਯਾਰ, ਕੁਛ ਮੋੜਦੇ ਹੀ ਹੋਣੇ ਯਾਰ। ਗਾਬਾ ਕਿਹਦੇ ਕੋਲ ਮਿਲੇਗਾ? ਪਤਾ।
ਪੈਸੇ ਲੈਣੇ? ਲੈ ਕਿੰਨੇ ਲੈਣੇ?
ਪੱਤਾ ਦੇ ਦੇ, ਪੈਸੇ ਲੈ, ਪਤਾ ਕਰਨ ਆਇਆ ਮੈਂ।
ਕਿਵੇਂ?
ਤੂੰ ਰਹਿਣ ਦੇ, ਗਾਬਾ ਲੈ। ਮਹਿੰਗੇ ਲਾ ਰਿਹਾ।
ਮੈਂ ਵਾਲਾ।
ਠੀਕ ਆ।
ਹਾਲੀ ਹਾਲੀ ਹਾਲੀ।
ਪਹਿਲਾਂ ਕਰਾ ਦੇ, ਮੈਂ ਨਹੀਂ। ਉਹ ਮਤਲਬ ਕਿਸੇ ਇੱਕ ਮਿੰਟ ਨਹੀਂ ਭੱਜਦਾ ਲੈ ਕੇ।
300 ਪਾ। 300 ਪਾ।
ਤੇ ਗੱਬ ਆਈ ਏ, ਪੱਕੀ ਗੱਲ ਏ?
ਯਾਰ ਕਮਾਲ ਹੋ ਗਈ, ਅਸੀਂ ਪਾ ਗਏ ਆ ਜੇ ਅਸੀਂ ਆਪ ਖਾਂਦੇ ਆ।
ਕਿੱਥੋਂ ਲੈ ਕੇ ਆਇਆ?
ਇਹ ਇੱਥੋਂ ਲੈਣਾ ਬਾਜ਼ਾਰੋਂ।
100 ਦੇ 7 ਕਰਦੇ ਯਾਰ। ਐ ਨਹੀਂ, 7 ਕਰ।
ਹਾਂ, ਵੀਰੇ, ਇੱਕ ਪੰਜ 20, ਸਿਰਫ 20 ਰੁਪਏ ਭਾਈ, ਜਿਹੜੀ ਗੱਲ।
7 ਕਰਦੇ, ਮੈਂ ਟੁੱਟਿਆ ਪਿਆ ਈ, ਮਰਿਆ ਪਿਆ ਈ।
ਫੜ ਫੜ, ਬੁੜਾ ਫੜਾ ਫਿਰ।
ਅਜੇ ਨਹੀਂ
7 ਦੇ, 7।
ਯਾਰ ਤੈਨੂੰ ਦੱਸੀ ਜਾਣਾ।
2।
ਅਜੇ ਖੁੱਲਾ ਹੀ।
4।
ਇੱਕ ਹੋਰ ਦੇ। ਨਹੀਂ, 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 ਮੈਨੂੰ 7 ਚਾਹੀਦੇ। ਅਸਰ ਨਾ ਭਾਂਡੇ 'ਚ ਵੜ ਗਿਆ ਨਾ।
ਲੈ ਚੱਕ ਤੂੰ ਖਾ।
ਚਿੱਟਾ ਮਿਲ ਜਾਏਗਾ ਕਿਸੇ ਪਾਸੋਂ?
ਚਿੱਟਾ ਨਹੀਂ, ਦੂਜਾ ਗੋਲੀਆਂ ਮਿਲ ਜਾਏਗੀ ਵੱਡੀ ਗੋਲੀ।
ਚਿੱਟਾ ਦਵਾ, ਮਰੇ ਪਿਆ ਈ। ਗੱਲ ਕਰ, ਮਰਿਆ ਪਿਆ ਈ ਮੈਂ ਤੇ।
ਕਰ ਲੈ।
ਹੁਣੇ ਕਰ ਗੱਲ, ਮੈਨੂੰ ਤਾਂ ਸਮਝ ਕੋਈ ਨਹੀਂ ਆਉਂਦੀ।
ਉਹ ਕੈਪਸੂਲ ਖਾ।
ਓਏ ਖਾਲੀ ਤੇ ਨਹੀਂ ਫਾਇਦਾ ਹੁੰਦਾ ਸਾਡਾ, ਲੈ ਕੇ ਜਾਂਦਾ ਬੰਦਾ, ਕੋਈ ਫਾਇਦਾ ਨਹੀਂ ਹੁੰਦਾ।
ਜੇ ਤੈਨੂੰ ਗੋਲੀ ਉਹ ਦੇ ਦਈਏ ਤੇ।
ਕਿਹੜੀ?
ਵੱਡੀ।
ਵੱਡੀ ਗੋਲੀ ਕਿਹੜੀ? ਦੇ ਫਿਰ। ਦੇ ਬਾਬਾ, ਮੇਰੇ ਪੈਸੇ ਮੋੜ। ਮੈਂ ਨਹੀਂ, ਨਹੀਂ, ਮੈਂ ਗੋਲੀ ਲੈਣੀ ਹੈ।
ਇਹ ਕੰਮ ਨਾ ਕਰ।
ਨਹੀਂ, ਨਹੀਂ, ਮੈਂ ਹੁਣ ਗੋਲੀ ਲੈਣੀ ਹੈ। ਨਾ।
ਆ ਦੂਜੀਆਂ ਹੀ ਆ।
ਖਰਚਾ ਕੀਤਾ ਐਵੇਂ।
ਤੂੰ ਨਹੀਂ, ਮੈਂ ਗੋਲੀ ਲੈਣੀ, ਮੈਨੂੰ ਗੋਲੀ ਦੇ, ਮੇਰੇ ਪੈਸੇ ਦੇ। ਇੱਕ।
ਇੱਕ ਹੀ ਦੇ ਦੇ ਵੀਰੇ, ਇੱਕ ਹੀ ਦੇ ਦੇ, ਇੱਕ ਹੀ ਦੇ ਦੇ, ਮੇਰੇ ਪੈਸੇ ਦੇ।
ਓਏ ਉਹ ਅੱਖਾਂ ਗੱਲ।
ਫਿਰ ਮੈਂ ਤੈਨੂੰ 7 ਦੇ ਤੇ ਸੀ।
ਆ ਨਹੀਂ, ਨਹੀਂ, ਉਹ
ਸੱਤ ਦੀ ਮਾਂ ਢੂਈ, ਤੂੰ ਮੈਨੂੰ ਗੋਲੀ ਦੇ ਦੇ।
ਤੂੰ ਫੜ।
ਆ ਨਹੀਂ, ਆ ਨਹੀਂ ਹੈਗੀ ਫਿਰ ਆ ਹਾਈ ਹੈ।
ਨਹੀਂ ਦੇ।
ਆ ਵੱਡੀ।
ਮੈਂ ਮਾਰਿਆ ਪਿਆ, ਤੂੰ ਮੇਰਾ ਵੀਰ ਇੱਧਰ ਆਇਆ, ਇੱਧਰ ਆਇਆ, ਇੱਧਰ ਆਇਆ, ਤੂੰ ਗੋਲੀ ਦੇ ਮੈਨੂੰ।
ਅੱਛਾ ਅਗਰ ਫਿਰ ਇੱਥੇ ਖਲੋ ਜਾ ਫਿਰ।
ਕਿੱਥੋਂ ਲੈ ਕੇ ਆਇਆ? ਮੇਰਾ ਤਾਂ ਬੜਾ ਬੁਰਾ ਹਾਲ ਏ।
ਓਏ ਇੱਕ ਗੋਲੀ ਹੈਗੀ ਜੇ ਮੈਨੂੰ ਲੱਭ ਗਈ।
ਇਹ ਸਰਕਾਰੀ ਮਿਲਦੀ ਏ?
ਆ ਕਿਸੇ ਤੋਂ ਲਈ ਸੀ ਮੈਂ ਕਿਹਾ ਜੇ ਮਿਲ ਗਈ ਤੇ।
ਹੌਲੀ ਬੋਲ, ਮੇਰਾ ਚਾਚਾ ਫਿਰਦਾ ਹੀ ਨਾਲ ਸਾਹਮਣੇ, ਮੂੰਹ ਤਾਂ ਹੀ ਬੰਨ ਕੇ ਆਉਣਾ ਪਿਆ।
ਨਹੀਂ, ਜੇ ਉਹ ਮਿਲ ਗਈ ਤੇ ਜੇ ਉਹ ਨਹੀਂ।
ਮੇਰਾ ਤਾਂ ਬੁਰਾ ਹਾਲ ਹੋਇਆ ਪਿਆ।
ਨਹੀਂ ਭਾਈ, ਉਹ ਨਹੀਂ।
ਨਹੀਂ ਦੇ ਹੁਣ। ਕਿਹੜੀ ਵੱਡੀ ਕਿੰਨੀ
ਉਹਨੇ ਦੀ ਵੱਡੀ, ਇਹਦਾ ਬਹੁਤ ਜ਼ਿਆਦੀ ਏ, ਇਹਦਾ ਲਈ ਸੀ।
ਕਿੱਥੋਂ ਆ ਗਈ ਏ?
ਅਰੇ ਉਹ ਕਿਸੇ ਬੰਦੇ ਆ 50 ਦੇ ਯਾਰ, 50।
ਲਿਆ ਰੇ।
ਹਾਂ,
ਕਿੰਨੇ ਲੈਣੇ? ਇੱਕ ਦੇ ਦੇ।
ਕੀ ਗਾਭਾ ਦੇ ਦੇ, ਚਾਰ ਪੰਜ ਦੇ ਦੇ ਗਾਭੇ,
ਦੇ ਦੇ ਇਹਨੂੰ।
ਤਿੰਨ ਆਣੇ ਨੇ ਵੀਰਾ।
ਚਾਰ ਆਉਣੇ ਆ, ਚੱਲ ਤਿੰਨ ਹੀ ਦੇ।
ਆ ਨਹੀਂ ਫੜਾ 50 ਰੁਪਏ।
ਤੇ 50 ਦਾ ਫੜ ਲਾ।
ਕੈਂਚੀ ਦੇ। ਕਮਾਲ ਹੈਗੀ ਜੀ।
ਅਏ ਉਹ ਤੂੰ ਆਖਿਆ ਤੇ ਮੈਂ ਕਹੀ।
ਅਸਰ ਹੈਗਾ ਨਾ
ਯਾਰ, ਖਾਵੇਂਗਾ ਤਾਂ ਫਿਰ ਪਤਾ ਲੱਗੇਗਾ ਨਾ।
ਕਹਿੰਦੇ ਜੇ
ਅਏ ਉਹ ਆ ਮੈਂ ਨਾ ਯਾਰ, ਉਹ ਜਿਹੜੇ ਉਰਾਂ ਨਹੀਂ ਦਿੰਦੇ,
ਤੈਨੂੰ ਮਿਲਣਾ ਹੋਵੇ ਕਿੱਥੇ ਮਿਲਣਾ ਜਾ ਕੇ?
ਮੈਂ ਇਹਦੇ ਕੋਲੇ ਨਹੀਂ ਹੁੰਦੀ।
ਹਾਂ,
ਉਹਦਾ ਮੈਂ ਕੁਦਰਤੀ ਆ ਗਈ ਕਿਤੇ, ਉਹ ਗਿਆ
ਛੋਟੀ ਮਿਲ ਜੇਗੀ ਤੇਰੇ ਕੋਲ, ਛੱਡ ਪਰੇ।
ਅਏ ਉਹ ਨਹੀਂ ਹੁੰਦੀ ਮੇਰੇ ਕੋਲ, ਇਹ ਤਾਂ ਕੁਦਰਤੀ ਆ ਗਈਆਂ ਦੋ ਸੀ।
ਮੈਨੂੰ ਚਿੱਟਾ ਦਵਾ ਕਿਸੇ ਪਾਸਿਓਂ ਦਵਾ।
ਮੈਂ ਨਹੀਂ ਖਾਂਦਾ ਹੁਣ ਨਾ ਕਸਮਾਂ।
ਵੇਚਦਾ ਤਾਂ ਪਿਆ ਹੀ ਏ ਪਾਪਾ, ਚਾਚਾ, ਮਾਮਾ, ਵੇਚਦਾ ਤਾਂ ਪਿਆ ਹੀ ਏ।
ਇਹ ਤੂੰ ਗੋਲੀ ਖਾਏਗਾ ਨਾ, ਉਹ ਗੱਲ ਸੁਣ। ਉਹ ਨਹੀਂ ਆ ਭਰਾਵਾ, ਗੱਲ ਤੂੰ ਸਮਝਦਾ ਨਹੀਂ। ਮੈਂ ਵੇਚਦਾ ਨਹੀਂ, ਮੈਂ ਗਿਆ ਸਾਂ ਉੱਥੇ, ਐਸੇ ਮੈਨੂੰ ਦੋ ਮਿਲ ਗਈਆਂ ਅੱਜ ਉਹਦੀ ਨਹੀਂ, ਇਹ ਨਹੀਂ ਮਿਲਣੀ ਆਪਣੇ।
ਮੈਨੂੰ ਰੋਜ਼ ਦਾ ਕੰਮ ਆ, ਮੈਨੂੰ ਰੋਜ਼ ਚਾਹੀਦੀ ਹੈ ਬਾਈ। ਤੂੰ ਵੱਡੀ ਲੈ ਕਰੇਗਾ, ਵੱਡੀ ਲੈ ਦੇ ਕਰੇਗਾ ਰੋਜ਼ ਮੈਨੂੰ।
ਉਹ ਆ ਜੀ ਗਈ।
ਕਿੰਨੇ ਵਜੇ ਆਵਾਂ ਕਰਾਂ?
ਤੜਕੇ 7 ਵਜੇ, 7 ਸ਼ਾਮ ਨੂੰ ਚਾਹੀਦੀ ਤਾਂ ਵੀ ਮਿਲਦੀ, ਤੇ ਇੱਥੇ 2 ਵਜੇ ਤੱਕ ਤਾਂ ਅਸੀਂ ਇੱਥੇ ਹੋਵਾਂਗੇ।
ਸ਼ਾਮੀ, ਸ਼ਾਮੀ ਚਾਹੀਦੀ ਮੈਨੂੰ, ਸ਼ਾਮੀ। ਮਹਿੰਗੀ ਲਾ ਗਿਆ।
ਨਹੀਂ, 50 ਰੁਪਏ ਰੇਟ 50 ਉਹਨੇ ਲਈ ਨਾ।
ਸਾਰੇ ਵੇਚਦੇ ਨੇ, ਸਰਕਾਰੀ ਹੈ ਨਾ ਇਹ, ਮੈਂ ਫੁੱਦੂ ਨਾ ਬਣ ਜਾ ਮੈਂ।
ਨਹੀਂ, ਸਾਰੇ 50 ਰੁਪਏ ਰੇਟ। ਫੁੱਲ ਯਾਰ, ਫੁੱਲ ਸਗੋਂ ਮੂੰਹ 'ਚ ਪਾ, ਮੂੰਹ 'ਚ ਪਾ ਲੈ, ਖਾ ਲੈ।
ਹਾਂ, ਮੈਂ ਲਾਉਣੀ ਹੈ, ਮੈਂ ਲਾਉਣ ਲੱਗਾ, ਮੈਨੂੰ ਨਹੀਂ ਪਤਾ, ਮੈਂ ਤਾਂ ਲੱਗਾ ਹੀ ਲਾਉਣ।
ਆਪਾਂ ਕਿਹੜੇ ਵੇਚਦੇ ਆ, ਤਾਂ ਮੈਂ ਤਾਂ ਕੁਦਰਤੀ ਗਿਆ ਸਾਂ।
ਸਤਪਾਲ ਜੀ, ਚਿੱਟਾ ਸ਼ਰ ਗੋਲੀਆਂ ਸ਼ਰੇਆਮ ਵਿਕ ਰਹੀਆਂ ਨੇ, ਲੋਕ ਸ਼ਰੇਆਮ ਗੋਲੀਆਂ ਵੇਚ ਰਹੇ ਨੇ। ਭਾਵੇਂ ਵੱਡੀ ਗੋਲੀ ਲੈ ਲਓ, ਭਾਵੇਂ ਛੋਟੀ ਗੋਲੀ ਲੈ ਲਓ ਤੇ ਭਾਵੇਂ ਗਾਭਾ ਲੈ ਲਓ। ਫਰੀਦਕੋਟ ਰੋਡ ਤੇ ਜਿਹੜਾ ਬੋਰਡ ਹੈ, ਇਹਦੇ ਸਾਹਮਣੇ ਸ਼ਰੇਆਮ ਮਾਲ ਵਿਕ ਰਿਹਾ, ਸ਼ਰੇਆਮ ਗੋਲੀਆਂ ਵਿਕ ਰਹੀਆਂ। ਕੋਈ ਪੁਲਿਸ ਦਾ ਡਰ ਹੈ ਨਹੀਂ, ਕੋਈ ਪੁਲਿਸ ਦਾ ਡਰ ਹੈ ਨਹੀਂ ਤੇ ਨਾ ਹੀ ਡਰ ਇਹਨਾਂ ਨੂੰ ਕਿਸੇ ਸਮਾਜ ਸੇਵੀ ਜਾਂ GURUHARSAHAI ਦੇ ਵਸਨੀਕਾਂ ਦਾ। ਕਿਸੇ ਦਾ ਪੁੱਤ ਮਰ ਜੇ, ਕਿਸੇ ਦਾ ਘਰ ਦਾ ਮਰ ਜੇ, ਕੋਈ ਟੈਨਸ਼ਨ ਨਹੀਂ ਇਹਨਾਂ ਨੂੰ। ਭਾਵੇਂ ਵੱਡੀ ਗੋਲੀ ਇੱਕ ਮੈਂ ਤਾਂ ਪਹਿਲੀ ਵਾਰ ਸੁਣੀ ਅੱਜ, ਵੱਡੀ ਗੋਲੀ ਵੀ ਵਿਕ ਰਹੀ ਹੈ, ਛੋਟੀ ਗੋਲੀ ਵੀ ਵਿਕ ਰਹੀ ਹੈ, ਪਰ ਗਾਭਾ ਵੀ ਵਿਕ ਰਿਹਾ। ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਬੰਦੇ ਨੇ ਮੂੰਹ ਬੰਨਿਆ ਕਿ ਨਹੀਂ। ਹਾਂ, ਇੱਕ ਬੰਦੇ ਨੂੰ ਸ਼ੱਕ ਹੋਇਆ ਕਿ ਇਸ ਬੰਦੇ ਨੇ ਮੂੰਹ ਬੰਨਿਆ ਹੋਇਆ ਹੈ, ਉਹ ਮੈਨੂੰ ਕਹਿੰਦਾ ਮੂੰਹ ਦਿਖਾ। ਮੈਨੂੰ ਤਾਂ ਲੱਗਿਆ ਕਿ ਅੱਜ ਕਹਾਣੀ ਖਤਮ, ਕੁੱਟਣਗੇ, ਪਰ ਆਪਾਂ ਪਰਮਾਤਮਾ ਦੀ ਕਿਰਪਾ ਨਾਲ ਬਚ ਗਏ ਆ। ਉਹਨੇ ਕਿਹਾ ਕਿ ਮੂੰਹ ਦਿਖਾ, ਮੈਂ ਕਿਹਾ ਮੂੰਹ ਨਹੀਂ ਦਿਖਾਣਾ ਸੀ। ਉਹ ਬੰਦਾ ਦੋ ਨੇ ਮੈਨੂੰ 100 ਰੁਪਏ ਦੀਆਂ ਗੋਲੀਆਂ ਫੜਾਈਆਂ। ਗੋਲੀਆਂ ਫੜਾਉਣ ਤੋਂ ਬਾਅਦ ਉਹਨੂੰ ਸ਼ੱਕ ਹੋਇਆ, ਉਹ ਭੱਜ ਗਿਆ। ਇੱਥੇ ਇੱਕ ਬੁੱਢਾ ਬੈਠਾ ਹੋਇਆ ਹੈ। ਬੁੱਢੇ ਕੋਲੋਂ ਪਹਿਲਾਂ ਦੋ ਗੋਲੀਆਂ ਲਈਆਂ 100 ਰੁਪਏ ਦੀਆਂ। ਬੁੱਢੇ ਕੋਲੋਂ ਪਹਿਲਾਂ ਆਪਾਂ ਪ੍ਰੀਗਾਬਾ ਕੈਪਸੂਲ ਦੀ ਸੈਟਿੰਗ ਕੀਤੀ। ਪ੍ਰੀਗਾਬਾ ਕੈਪਸੂਲ ਬਾਰੇ ਬੁੱਢਾ ਕਹਿੰਦਾ 6 ਮਿਲਣੇ ਆ, 300 ਪਾਵਰ ਦੇ ਗਾਬਾ ਕੈਪਸੂਲ 6 ਤੈਨੂੰ ਦੇਵਾਂਗੇ। ਤੇ ਮੈਂ ਹੱਥਾਂ ਪੈਰਾਂ ਤੇ ਖੁਰਕ ਕਰਨ ਲੱਗ ਪਿਆ ਤੇ ਮੈਨੂੰ ਕਹਿੰਦਾ ਕਿ ਚੱਲ ਤੈਨੂੰ 7 ਦਿੰਨੇ ਆ। ਉਹਨੇ ਮੈਨੂੰ 7 ਕੈਪਸੂਲ ਦਿੱਤੇ ਤੇ ਨਾਲ ਦੀ ਨਾਲ ਇੱਕ ਬੰਦਾ ਹੋਰ ਸੀ, ਉਹ ਕਹਿੰਦਾ ਕਿ ਵੱਡੀ ਗੋਲੀ ਵੀ ਮਿਲ ਜਾਂਦੀ ਹੈ। ਮੈਂ ਤਾਂ ਜ਼ਿੰਦਗੀ 'ਚ ਪਹਿਲੀ ਵਾਰ ਨਾਂ ਸੁਣਿਆ, ਹਾਲਾਂਕਿ ਧੜਕਣ ਵਧੀ ਹੋਈ ਸੀ, ਸਾਹ ਚੜ੍ਹੇ ਹੋਏ ਸੀਗੇ। ਤੇ ਮੈਂ ਫਿਰ ਉਹ ਗਾਬੇ ਵਾਪਸ ਕੀਤੇ ਤੇ ਉਹਨੂੰ ਕਿਹਾ ਕਿ ਭਰਾਵਾ ਤੂੰ ਐਂ ਕਰ, ਮੈਨੂੰ ਸੱਤ ਕੈਪਸੂਲ ਰੱਖ ਲੈ ਤੇ ਮੈਨੂੰ ਇੱਕ ਨਾ ਵੱਡੀ ਗੋਲੀ ਦੇ ਦੇ, ਮੈਂ ਵੀ ਤਾਂ ਦੇਖਾਂ ਕਿਹੋ ਜਿਹੀ ਹੁੰਦੀ ਹੈ। ਉਹਨੇ ਮੈਨੂੰ ਵੱਡੀ ਗੋਲੀ ਦਿੱਤੀ, 50 ਰੁਪਏ ਦੀ ਇੱਕ ਗੋਲੀ।
ਥਾਣੇ ਤੋਂ ਕਿੰਨੀ ਦੂਰ ਹੈ? ਆਪਾਂ ਥਾਣੇ ਕੋਲ ਖੜੇ ਹਾਂ।
ਆਹ ਸਾਹਮਣੇ ਥਾਣਾ ਹੀ ਹੈ ਜੀ, ਸਾਹਮਣੇ ਮੁੰਸ਼ੀ ਸਾਹਿਬ ਬੈਠੇ ਨੇ। ਤੇ 50 ਰੁਪਏ ਦੇ ਮੈਨੂੰ 3 ਪ੍ਰੀਗਾਬੇ ਮਿਲੇ 300 ਪਾਵਰ ਵਾਲੇ। ਆਹ ਪਤਾ ਨਹੀਂ ਕਿਹੜੀ ਵੱਡੀ ਗੋਲੀ 50 ਰੁਪਏ ਦੀ ਮਿਲੀ। ਮੈਨੂੰ ਕਹਿੰਦਾ ਜੀਭ ਤੇ ਰੱਖ। ਜਿਹੜਾ ਬੰਦਾ ਜ਼ੁਕਾਮ ਦੀ ਗੋਲੀ ਨਾਲ 2-2 ਘੰਟੇ ਸੌਂ ਜਾਂਦਾ ਹੋਵੇ, ਉਹ ਇਹੋ ਜਿਹੀ ਗੋਲੀ ਜੀਭ ਤੇ ਰੱਖ ਕੇ ਮਹੀਨੇ ਤੋਂ ਪਹਿਲਾਂ ਨਹੀਂ ਉੱਠਦਾ। ਆਹ ਵੱਡੀ ਗੋਲੀ ਕਹਿੰਦੇ ਆ, ਸ਼ਾਇਦ ਇਹਦੀ ਪਾਵਰ ਜ਼ਿਆਦਾ ਹੈ। ਆਹ ਪ੍ਰੀਗਾਬੇ ਹੈ, ਇਹ ਅੱਜ ਨਹੀਂ ਵਿਕ ਰਹੇ, ਇਹ ਰੋਜ਼ ਵਿਕਦੇ ਨੇ। ਇੱਕ ਬੰਦੇ ਨੂੰ ਸ਼ੱਕ ਵੀ ਹੋਇਆ, ਮੈਨੂੰ ਕਹਿੰਦਾ ਮੈਂ ਤਾਂ ਇੱਥੇ ਆਇਆ ਸੀ ਤੇ ਕਿਸੇ ਕੋਲ ਮਿਲ ਗਈਆਂ, ਉਹਦੇ ਬਟੂਏ ਦੇ ਵਿੱਚ 7 ਜਾਂ 8 ਗੋਲੀਆਂ ਸੀ। ਤੇ ਆਹ ਵੱਡੀ ਗੋਲੀ, ਆਹ ਪ੍ਰੀਗਾਬਾ ਹੈ, ਛੋਟੀ ਗੋਲੀ ਵੀ ਵਿਕੀ ਹੈ। ਤੇ ਛੋਟੀ ਗੋਲੀ, ਕਿਉਂਕਿ ਆਪਾਂ ਤਾਂ ਮੇਨ ਮਕਸਦ ਖੁਲਾਸਾ ਕਰਨਾ ਸੀ।
ਹਾਂ, ਆਪਾਂ 100 ਰੁਪਈਆ ਦੇ ਕੇ
100 ਰੁਪਈਆ ਦੇ ਕੇ ਤੁਸੀਂ ਭੇਜਿਆ ਸੀ ਤੇ ਉਹਦੇ 'ਚ ਅਗਰ ਪ੍ਰੀਗਾਬਾ ਲਈਏ ਤੇ 7 ਪ੍ਰੀਗਾਬਾ ਮਿਲਦੇ ਆ। ਵੱਡੀ ਗੋਲੀ ਲਈਏ 100 ਰੁਪਏ ਦੇ ਵਿੱਚ ਤੇ 2 ਮਿਲਦੀਆਂ। ਛੋਟੀ ਗੋਲੀ ਦਾ ਵੀ ਸੇਮ ਰੇਟ ਹੈ। ਹਾਲਾਤ ਦਿਨ ਬ ਦਿਨ ਬੱਤਰ ਹੁੰਦੇ ਜਾ ਰਹੇ ਹੈ। ਮੈਨੂੰ ਨਹੀਂ ਲੱਗਦਾ ਕਿ ਕੋਈ ਆਹ ਚੀਜ਼ਾਂ ਖਾ ਸਕਦਾ ਹੋਵੇ। ਇੱਕ ਪ੍ਰੀਗਾਬਾ ਆਉਂਦਾ 0.75 mg ਦਾ।
ਇਹ ਨਸ਼ੇ ਵਾਲਾ ਸਾਰਾ ਕਿ GURUHARSAHAI ਦੇ ਵਿੱਚ ਜਾਣਕਾਰੀ ਮਿਲੀ ਸੀ, ਆਪਾਂ ਉਹ ਕੰਮ ਕੀਤਾ, ਆਪ ਗਾਹਕ ਬਣ ਕੇ ਗਏ, ਪਿਆ ਤਾਂ ਆਪਾਂ ਨੂੰ ਪਤਾ ਲੱਗਿਆ ਵੀ ਨਸ਼ਾ ਕਿੰਨਾ ਕੁ ਵਿਕ ਰਿਹਾ,
GURUHARSAHAI ਦੇ ਡਰ ਲੱਗਦਾ ਸ਼ਰੇਆਮ ਵਿਕ ਰਿਹਾ। ਮੈਂ ਬੰਦੇ ਨੂੰ ਕਿਹਾ, ਮੈਂ ਕਿਹਾ ਮੈਨੂੰ ਚਿੱਟਾ ਵੀ ਚਾਹੀਦਾ। ਕਹਿੰਦਾ ਜਦੋਂ ਮਰਜ਼ੀ ਆ ਜੀ, ਤੈਨੂੰ ਚਿੱਟਾ ਵੀ ਦਵਾ ਦਿਆਂਗੇ, ਫਿਲਹਾਲ ਤੂੰ ਆਪ ਗਾਬੇ ਨਾਲ ਤੇ ਵੱਡੀ ਗੋਲੀ ਨਾਲ ਡੰਗ ਸਾਰ। ਮੈਂ ਉਹਨੂੰ ਕਿਹਾ ਕਿ ਕਦੋਂ ਮਿਲਾਂਗੇ? ਕਹਿੰਦਾ ਸਵੇਰੇ। ਤੇ ਮੈਂ ਕਿਹਾ ਜੇ ਸ਼ਾਮ ਨੂੰ ਚਾਹੀਦੀ ਹੈ? ਕਹਿੰਦਾ ਜਦੋਂ ਮਰਜ਼ੀ ਆ ਜਾ, ਮੈਂ ਇੱਥੇ ਹੀ ਹੁੰਨਾ।
ਯਾਨੀ ਕਿ ਚਿੱਟਾ ਵੀ ਐਵੇਂ ਮਿਲ ਜੂਗਾ
ਸ਼ਰੇਆਮ। ਆਪਾਂ ਚਿੱਟੇ ਦਾ ਵੀ ਕਰ ਲੈਂਦੇ ਆ।
ਥੋੜੀ ਐਕਟਿੰਗ ਕਰਨੀ ਪੈਣੀ, ਖੁਰਕਣਾ ਪੈਣਾ।
GURUHARSAHAI ਦੇ ਵਿੱਚ ਕੱਲ ਜਦੋਂ ਚਿੱਟੇ ਨਾਲ ਮੌਤ ਹੋਈ, ਉਹਦੇ ਤੇ ਵੀ ਖੁਲਾਸਾ ਕਰਨਾ ਹੈ ਅੱਜ ਅਸੀਂ, ਉਸ ਮੌਤ ਨੂੰ ਕਿਵੇਂ ਬਦਲਿਆ ਜਾ ਰਿਹਾ। ਪਰ ਅਗਲਾ ਸਟੈਪ, ਮੈਂ ਪਹਿਲੀ ਜਿਹੜੀ ਵੀਡੀਓ ਕੀਤੀ ਹੈ ਸਵੇਰੇ ਚੋਰੀ ਵਾਲੀ, ਉਹਦੇ ਗੱਲ ਕਹਿ ਦਈਏ ਵੀ ਨਸ਼ੇ ਨੂੰ ਲੈ ਕੇ ਗੁਰੂ ਸਾਹਿਬ ਟੀਮ ਅੱਜ ਇੱਕ ਖੁਲਾਸਾ ਕਰਨ ਜਾ ਰਹੀ ਹੈ। ਖੁਲਾਸਾ ਅਸੀਂ ਜਿਹੜਾ ਕੀਤਾ ਹੈ, ਥਾਣਾ ਹੈ, ਬਿਲਕੁਲ ਥਾਣੇ ਦੇ ਗੇਟ ਤੇ ਖੜਾ, ਥਾਣੇ ਦੇ ਗੇਟ ਤੋਂ ਮਾਤਰ ਅਸੀਂ 100 150 ਮੀਟਰ ਅੱਗੇ ਗਏ ਆ। ਮੈਂ ਆਪਣੇ ਪੱਤਰਕਾਰ ਸਾਥੀ ਨੂੰ ਭੇਜਿਆ, ਗੱਡੀ 'ਚ ਬਹਿ ਕੇ ਅਸੀਂ ਪਹਿਲਾਂ ਪਲਾਨ ਕੀਤਾ, ਪੈਸੇ ਮੈਂ ਜੇਬ 'ਚੋਂ ਕੱਢ ਕੇ ਦਿੱਤੇ। ਜਦੋਂ ਗਏ ਆ ਤਾਂ ਨਸ਼ੇ ਦਾ ਜਿਹੜਾ ਸਮਾਨ ਹੈ ਉੱਥੇ ਮਿਲਿਆ, ਅਸੀਂ ਸਮਾਨ ਖਰੀਦਿਆ। ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਰਹੇ। ਇਹ ਹਾਲਾਤ ਥਾਣਾ GURUHARSAHAI ਦੇ ਬਣੇ ਹੋਏ ਆ ਤੇ ਥਾਣਾ GURUHARSAHAI ਦਾ ਮੈਂ ਹਮੇਸ਼ਾ ਕਹਿੰਦਾ ਹੁੰਦਾ ਰੱਬ ਹੀ ਰਾਖਾ ਹੈ। ਥਾਣੇ ਦੇ ਗੇਟ ਮੇਨ ਹੈ, ਇੱਥੋਂ ਮੈਂ ਜਿਸ ਜਗ੍ਹਾ ਤੋਂ ਅਸੀਂ ਨਸ਼ਾ ਖਰੀਦ ਕੇ ਆਏ ਆ 150 ਮੀਟਰ ਵੀ ਦੂਰੀ ਨਹੀਂ ਹੈਗੀ, 150 ਮੀਟਰ ਮੈਂ ਜ਼ਿਆਦਾ ਕਹਿ ਰਿਹਾ। ਗਏ ਆ, ਸਾਰੀ ਵੀਡੀਓ ਅਸੀਂ ਤੁਹਾਨੂੰ ਦਿਖਾ ਦਿੱਤੀ ਹੈਗੀ। ਹੁਣ ਤੁਸੀਂ ਦੇਖ ਲਓ GURUHARSAHAI ਦੇ ਵਿੱਚ ਕੀ ਨਸ਼ਾ ਵਿਕ ਰਿਹਾ ਜਾਂ ਨਹੀਂ ਵਿਕ ਰਿਹਾ। ਇੱਕ ਨਹੀਂ, ਬਹੁਤ ਵੱਡੇ ਖੁਲਾਸੇ ਕਰਾਂਗੇ ਨਸ਼ੇ ਨੂੰ ਲੈ ਕੇ। ਨਸ਼ੇ ਨੂੰ ਲੈ ਕੇ ਤੁਹਾਡਾ GURUHARSAHAI ਦੇ ਜਿੰਨੇ ਦਰਸ਼ਕ ਹੈਗੇ ਸਭ ਦਾ ਸਹਿਯੋਗ ਚਾਹੀਦਾ। ਸਾਡੀ ਟੀਮ ਲਗਾਤਾਰ ਕੰਮ ਕਰਦੀ ਹੈ, ਕਰਦੀ ਰਹੂ।